ਹਾਂਜੀ, ਅੱਜ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਅੰਬਰੇਲਾ ਪਲਾਜ਼ੋ ਦੀ ਕਟਿੰਗ, ਠੀਕ ਹੈ ਜੀ। ਤੇ ਇਹ ਆਪਾਂ ਨੇ ਕੱਪੜਾ ਜਿਹੜਾ ਇੱਥੇ ਵਿਛਾਇਆ ਟੇਬਲ ਤੇ, ਆਪਾਂ ਨੂੰ ਤੁਹਾਨੂੰ ਸਮਝ ਨਹੀਂ ਆਉਂਦੀ ਚੰਗੀ ਤਰ੍ਹਾਂ, ਤਾਂ ਕਰਕੇ ਆਪਾਂ ਨੇ ਅੱਜ ਨੀਚੇ ਫਰਸ਼ ਤੇ ਵਿਛਾ ਕੇ ਚੰਗੀ ਤਰ੍ਹਾਂ ਤੁਹਾਨੂੰ ਦੱਸਾਂਗੇ। ਤੇ ਇਹ ਆਪਣੀ ਹੈਗੀ ਇੱਧਰਲੀ ਸਾਈਡ ਕੰਨੀ, ਠੀਕ ਆ ਜੀ। ਤੇ ਆਪਾਂ ਨੇ ਹੁਣ ਕਟਿੰਗ ਕਰਨਾ umbrella palazzo. Umbrella palazzo cutting ਕਰਨ ਲਈ ਆਪਾਂ ਨੇ ਇਸ ਤਰ੍ਹਾਂ ਕੱਪੜੇ ਨੂੰ ਰੱਖ ਲੈਣਾ। ਇਹ ਆਪਣੀ ਜਿਹੜੀ ਕੰਨੀ ਆ, ਠੀਕ ਹੈ ਜੀ, ਇਸ ਸਾਈਡ ਤੇ, ਤੇ ਇਹ ਜਿਹੜਾ ਉੱਪਰਲੀ ਸਾਈਡ ਆਪਣਾ ਇਹ ਹੈਗਾ ਪਣੇ ਵਾਲਾ ਪਾ ਕੱਪੜਾ, ਇਹਨੂੰ ਆਪਾਂ ਇਸ ਤਰ੍ਹਾਂ ਦੂਹਰਾ ਕਰ ਲਿਆ। ਤੇ ਇੱਧਰ ਆਪਣੀ ਇੱਕ ਕੰਨੀ ਆ ਗਈ ਹੈ ਉੱਪਰਲੀ ਸਾਈਡ ਦੀ, ਤੇ ਇੱਦਾਂ ਆਪਾਂ ਚੌਰਸ ਕਰਕੇ ਇਹਨੂੰ ਇੱਦਾਂ ਆਪਾਂ ਫੋਲਡ ਕਰ ਲਿਆ। ਇਹ ਸਾਈਡ ਆਪਣੀ ਰੇਵ ਆ ਗਈ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਇਹਨੂੰ ਰੱਖ ਲੈਣਾ ਕੱਪੜੇ ਨੂੰ ਵਿਛਾ ਕੇ, ਫਿਰ ਆਪਾਂ ਇਹਦੀ ਕਰਨੀ ਹੈ ਕਟਿੰਗ, ਠੀਕ ਹੈ। ਹੁਣ ਆਪਾਂ ਇਹਨੂੰ ਇੱਥੋਂ ਰੱਖ ਕੇ ਇਹਨੂੰ ਵਿਛਾ ਕੇ ਤੇ ਇਹਨੂੰ ਆਪਾਂ ਲੈਂਥ ਦੇ ਹਿਸਾਬ ਨਾਲ ਆਪਾਂ ਨਿਸ਼ਾਨ ਲਾਵਾਂਗੇ ਤੇ ਸਾਰੀ ਆਪਾਂ ਤੁਹਾਨੂੰ ਪਲਾਜ਼ੋ ਦੀ ਦੱਸਾਂਗੇ ਕਟਿੰਗ। ਤੇ ਤੁਸੀਂ ਮੇਰੀ ਵੀਡੀਓ ਨਾਲ ਬਣੇ ਰਹੋ। ਤੇ ਆਪਾਂ ਸਭ ਤੋਂ ਪਹਿਲਾਂ ਲਾਵਾਂਗੇ ਇੱਥੋਂ ਰੱਖ ਕੇ ਇਹਦਾ ਨਿਸ਼ਾਨ, ਤੇ ਜਿਹੜਾ ਆਪਾਂ ਇੱਥੋਂ ਜਿੰਨੀ ਆਪਾਂ ਨੇ ਇਹ ਉੱਪਰ ਬੈਲਟ ਬਣਾਉਣੀ ਹੈ, ਠੀਕ ਹੈ ਜੀ। ਤੇ ਇਹ ਆਪਾਂ ਪੰਜ ਇੰਚ ਦੀ ਬੈਲਟ, ਜਿਵੇਂ ਚਾਰ ਇੰਚ ਦੀ ਵੀ ਬੈਲਟ ਪਾ ਸਕਦੇ ਹਾਂ ਤੇ ਆਪਾਂ ਪੰਜ ਇੰਚ ਦੀ ਵੀ, ਠੀਕ ਹੈ। ਤੇ ਤੁਸੀਂ ਜੇ ਤਾਂ ਪੰਜ ਇੰਚ ਦੀ ਆਪਾਂ ਬੈਲਟ ਪਾ ਲਾਂਗੇ ਤੇ ਆਪਣੀ ਜਿਹੜੀ ਨੀਚੇ ਵਾਲੇ ਪਾਸੇ ਜੋੜ ਘੱਟ ਪੈਂਦਾ, ਠੀਕ ਹੈ। ਤੇ ਆਪਾਂ ਇਹਦੀ ਪੰਜ ਇੰਚ ਹੀ ਬੈਲਟ ਤਿਆਰ ਕਰਾਂਗੇ। ਆਮ ਸਲਵਾਰ ਦੀ ਆਪਾਂ ਚਾਰ ਇੰਚ ਪਾਉਣੀ ਹੁੰਦੀ ਹੈ, ਠੀਕ ਹੈ। ਤੇ ਆਪਾਂ ਇਹ ਕਰਾਂਗੇ ਪੰਜ ਇੰਚ ਤਿਆਰ, ਤੇ ਪੰਜ ਇੰਚ ਦੇ ਹਿਸਾਬ ਨਾਲ ਆਪਾਂ ਉੱਪਰ ਛੱਡ ਕੇ ਲੰਬਾਈ ਮਿਣਾਂਗੇ। ਤੇ ਆਪਣੀ ਇਹ ਬੈਲਟ ਹੈਗੀ ਹੈ ਤੇਈ ਇੰਚ ਸਲਵਾਰ ਦੀ, ਤੇ ਉਹਦੇ ਹਿਸਾਬ ਨਾਲ ਹੀ ਆਪਾਂ ਇੱਥੋਂ ਕਟਿੰਗ ਕਰਨਾ, ਠੀਕ ਹੈ ਜੀ। ਤੇ ਤੇਈ ਇੰਚ ਹੀ ਆਪਾਂ ਇਹਦੀ ਬੈਲਟ ਪਾਉਣੀ ਹੈ, ਤੇ ਤੇਈ ਦੇ ਹਿਸਾਬ ਨਾਲ ਆਪਾਂ ਨੂੰ ਇੱਥੋਂ ਕੱਪੜਾ ਜਿਹੜਾ ਹੈ ਸਾਢੇ ਗਿਆਰਾਂ ਚਾਹੀਦਾ ਆਪਾਂ ਨੂੰ। ਤੇ ਆਪਾਂ ਇਹ ਇੱਕ ਵਾਰੀ ਇੱਥੋਂ ਦਸ ਦੇ ਹਿਸਾਬ ਨਾਲ ਕਰਾਂਗੇ, ਠੀਕ ਹੈ। ਦਸ ਜਿੱਥੇ ਆਉਂਦਾ ਇੱਕ ਵਾਰੀ ਇੱਦਾਂ ਨਿਸ਼ਾਨ ਲਾ ਲਾਂਗੇ। ਤੇ ਆਪਾਂ ਇਸ ਤਰ੍ਹਾਂ ਇਹਦਾ ਸਿੱਧਾ ਨਿਸ਼ਾਨ ਲਾ ਕੇ ਕਟਿੰਗ ਨਹੀਂ ਕਰਨਾ, ਠੀਕ ਹੈ। ਤੇ ਆਪਾਂ ਜਿੱਥੋਂ ਆਪਾਂ ਜੇ ਆਪਾਂ ਦਸ ਇੰਚ ਇੱਦਾਂ ਵੀ ਲਾਉਣੇ ਆ, ਠੀਕ ਹੈ, ਤੇ ਆਪਣਾ ਇਹ ਇੱਥੇ ਆਉਂਦਾ ਦਸ ਤੇ ਇੱਧਰ ਵੀ ਦਸ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ, ਇੱਥੋਂ ਰੱਖ ਕੇ ਆਪਾਂ ਇਹ ਮਿਣਨਾ ਹੈ। ਤੇ ਇੱਧਰ ਆਪਣਾ ਦੇਖੋ ਤੁਸੀਂ ਆ ਗਿਆ ਸਾਢੇ ਤੇਰਾਂ ਤੇ ਇੱਧਰ ਆਪਣਾ ਚੌਦਾਂ ਆ ਰਿਹਾ, ਠੀਕ ਹੈ। ਤੇ ਇਹ ਆਪਾਂ ਇੱਕੋ ਜਿਹੇ ਨਿਸ਼ਾਨ ਲਗਾਉਣੇ ਆ ਦੋਨੇ ਸਾਈਡਾਂ ਤੋਂ। ਇੱਥੋਂ ਵੀ ਆਪਾਂ ਇਹ ਲਗਾ ਲਾਂਗੇ ਸਾਢੇ ਤੇਰਾਂ। ਆਪਾਂ ਇੱਥੋਂ ਕੋਰਨਰ ਤੇ ਬਿਲਕੁਲ ਰੱਖਣਾ ਇੰਚੀ ਟੇਪ, ਤੇ ਇੱਥੇ ਲਗਾ ਲੈਣਾ ਆਪਾਂ ਸਾਢੇ ਤੇਰਾਂ, ਠੀਕ ਹੈ। ਤੇ ਫਿਰ ਆਪਾਂ ਇੱਕ ਨਿਸ਼ਾਨ ਇੱਥੇ ਲਾਵਾਂਗੇ ਸਾਢੇ ਤੇਰਾਂ। ਇਸ ਤਰ੍ਹਾਂ ਆਪਾਂ ਜਿਹੜਾ ਕਮਰ ਦਾ ਨਿਸ਼ਾਨ ਇੱਕ ਵਾਰੀ ਸੇਮ ਸੇਮ ਉੱਪਰ ਰੱਖ ਕੇ ਗਲਾਈ ਵਿੱਚ ਆਪਾਂ ਇਹ ਲਾਉਣਾ ਹੈ, ਠੀਕ ਹੈ। ਤੇ ਇੱਥੋਂ ਵੀ ਆਪਾਂ ਸਾਢੇ ਤੇਰਾਂ, ਠੀਕ ਹੈ ਜੀ। ਤੇ ਉੱਪਰੋਂ ਇੱਦਾਂ ਰੱਖ ਕੇ ਸਾਢੇ ਤੇਰਾਂ ਤੇਰਾਂ ਦੇ ਨਿਸ਼ਾਨ ਲਾ ਲੈਣੇ ਆਪਾਂ ਇੱਥੋਂ ਰੱਖ ਕੇ ਇਸ ਤਰ੍ਹਾਂ, ਠੀਕ ਹੈ। ਇੱਦਾਂ ਆਪਾਂ ਨੇ ਗਲਾਈ 'ਚ ਨਿਸ਼ਾਨ ਲਾ ਲਿਆ, ਇੱਥੋਂ ਰੱਖਾਂਗੇ ਤੇ ਇਹਨੂੰ ਆਪਾਂ ਹੁਣ ਮਿਣਾਂਗੇ। ਤੇ ਇਹ ਆਪਾਂ ਜਿੰਨੀ ਆਪਾਂ ਨੂੰ ਇੱਥੋਂ ਚਾਹੀਦਾ ਉਦੋਂ ਆਪਾਂ ਇਹ ਘੱਟ ਰੱਖਣਾ ਇੱਕ ਇੰਚ, ਠੀਕ ਹੈ, ਕਿਉਂਕਿ ਇਹ ਕੱਪੜਾ ਇਸ ਤਰ੍ਹਾਂ ਜਦੋਂ ਆਪਾਂ ਕਰਾਂਗੇ ਨਾ, ਖੋਲਾਂਗੇ ਤੇ ਆਪਣਾ ਕੱਪੜਾ ਵੱਧ ਜਾਣਾ। ਹੁਣ ਵੀ ਆਪਾਂ ਦਸ ਰੱਖਿਆ ਸੀ ਤੇ ਤੁਸੀਂ ਦੇਖ ਸਕਦੇ ਕਿੰਨਾ ਹੈ, ਕਿਉਂਕਿ ਥੋੜ੍ਹਾ ਜਿਹਾ ਤੇ ਨਾਰਮਲ ਆਪਣਾ ਇੰਨਾ ਕੁ ਤਾਂ ਵਧੂ, ਜ਼ਿਆਦਾ ਨਹੀਂ ਆਪਾਂ ਖਿੱਚਣਾ। ਤੇ ਇਹ ਆਪਣਾ ਸਾਰਾ ਸਾਢੇ ਗਿਆਰਾਂ ਹੋ ਗਿਆ, ਠੀਕ ਹੈ। ਤੇ ਇੱਦਾਂ ਆਪਾਂ ਨੇ ਇਹ ਕਟਿੰਗ ਕਰਨਾ ਹੈ। ਹੁਣ ਆਪਾਂ ਇੱਥੋਂ ਜਿਵੇਂ ਥੋੜ੍ਹਾ ਜਿਹਾ ਆਪਾਂ ਹੋਰ ਨੀਚਿਓਂ ਕੱਟ ਲਾਂਗੇ ਜਾਂ ਇੱਥੋਂ ਥੋੜ੍ਹਾ ਥੋੜ੍ਹਾ, ਤੇ ਇਹ ਆਪਾਂ ਇੱਕ ਵਾਰੀ ਇੱਥੋਂ ਹੀ ਕਟਿੰਗ ਕਰ ਲਾਂਗੇ। ਜੇ ਆਪਣਾ ਘਟਦਾ ਲੱਗੂ ਤਾਂ ਆਪਾਂ ਇਹਦੀ ਸਿਲਾਈ ਜਦੋਂ ਇੱਥੇ ਲਾਵਾਂਗੇ ਨਾ ਤਾਂ ਉਨਾ ਕੁ ਆਪਣਾ ਇਹ ਵੱਧ ਜਾਣਾ, ਠੀਕ ਹੈ ਨਾ। ਇੱਥੋਂ ਜ਼ਿਆਦਾ ਨੀਵਾਂ ਨਹੀਂ ਕੱਟਣਾ। ਤੇ ਇਹ ਨਹੀਂ ਹੈਗਾ ਵੀ ਆਪਾਂ ਇੱਥੋਂ ਜਿਵੇਂ ਸਾਢੇ ਗਿਆਰਾਂ ਦੇ ਹਿਸਾਬ ਨਾਲ ਇੱਥੋਂ ਕੱਟ ਕਰ ਲਈਏ, ਫਿਰ ਆਪਣਾ ਇੱਥੋਂ ਬਹੁਤ ਜ਼ਿਆਦਾ ਇਹ ਕੱਪੜਾ ਬਣ ਜਾਂਦਾ, ਕਿਉਂਕਿ ਰੇਬ ਆ, ਇਹਨੇ ਇਸ ਤਰ੍ਹਾਂ ਵਧਣਾ ਥੋੜ੍ਹਾ ਜਿਹਾ। ਤੇ ਇਹਨੂੰ ਆਪਾਂ ਇੱਦਾਂ ਹੀ ਦਸ ਦਸ ਦੇ ਹਿਸਾਬ ਨਾਲ ਆਪਾਂ ਕੱਟ ਕਰ ਲਿਆ। ਇੱਥੋਂ ਆਪਣਾ ਇੱਥੋਂ ਰੱਖ ਕੇ ਇਹ ਆਪਣਾ ਦਸ ਇੰਚ ਤਿਆਰ ਹੋ ਗਿਆ, ਠੀਕ ਹੈ। ਇੱਦਾਂ ਆਪਾਂ ਗਲਾਈ ਵਾਲਾ ਨਿਸ਼ਾਨ ਲਾਵਾਂਗੇ ਇਹ ਕਮਰ ਦਾ, ਇੱਦਾਂ ਇਹ ਗਲਾਈ 'ਚ ਹੀ ਲਗਾਉਣਾ, ਠੀਕ ਹੈ। ਇੱਦਾਂ ਆਪਾਂ ਨੇ ਲਾ ਲਿਆ ਨਿਸ਼ਾਨ। ਹੁਣ ਆਪਾਂ ਇਹਦੇ ਪਲਾਜ਼ੋ ਦੀ ਆਪਣੀ ਲੰਬਾਈ ਹੈਗੀ ਹੈ, ਇਹ ਹੈਗੀ ਹੈ, ਇੱਥੋਂ ਰੱਖ ਕੇ ਆਪਾਂ ਨੇ ਪੰਜ ਇੰਚ ਜਿਹੜਾ ਉੱਪਰ ਛੱਡਾਂਗੇ, ਇਹ ਦਸ ਦਾ ਨਿਸ਼ਾਨ ਹੈ ਨਾ ਜਿੱਥੇ, ਇੱਥੋਂ ਆਪਾਂ ਨੇ ਪੰਜ ਇੰਚ ਉੱਪਰ ਛੱਡ ਦੇਣਾ, ਠੀਕ ਹੈ। ਪੰਜ ਇੰਚ ਆਪਣੀ ਬੈਲਟ ਦਾ। ਤੇ ਇੱਕ ਵਾਰੀ ਇਹਦਾ ਲੰਬਾਈ ਦਾ ਨਿਸ਼ਾਨ ਲਾਵਾਂਗੇ। ਲੰਬਾਈ ਆਪਾਂ ਨੇ ਇਹਦੀ ਰੈਡੀ ਕਰਨੀ ਹੈ ਤੇ ਇਹਨਾਂ ਦੀ ਸੈਂਤੀ ਹੈਗੀ ਸਲਵਾਰ, ਠੀਕ ਹੈ। ਤੇ ਸੈਂਤੀ ਸਲਵਾਰ ਆ ਤਾਂ ਆਪਾਂ ਉਨੱਤੀ ਕਰਨਾ ਇਹ ਤਿਆਰ, ਠੀਕ ਹੈ। ਇਹ ਆਪਾਂ ਦੋ ਇੰਚ ਵੱਧ ਕਰਨਾ ਹੁੰਦਾ ਸਲਵਾਰ ਦੀ ਲੰਬਾਈ ਨਾਲੋਂ, ਜਿੰਨੀ ਸਲਵਾਰ ਦੀ ਲੰਬਾਈ ਹੋਵੇ ਉਹ ਤੋਂ ਆਪਾਂ ਦੋ ਇੰਚ ਇਹ ਐਕਸਟਰਾ ਰੱਖਣਾ ਹੁੰਦਾ ਲੰਬਾਈ ਵਿੱਚ। ਤੇ ਇਹ ਆਪਣਾ ਹੋ ਗਿਆ ਪੰਜ ਇੰਚ ਦੇ ਹਿਸਾਬ ਉੱਪਰ ਛੱਡਤਾ, ਤੇ ਪੰਜ ਇੰਚ ਆਪਾਂ ਉੱਪਰ ਛੱਡ ਕੇ ਤੇ ਇੱਥੋਂ ਆਪਾਂ ਇਹ ਲਗਾਵਾਂਗੇ ਉਨੱਤੀ ਆ ਤੇ ਆਪਾਂ ਚਾਲੀ ਤੇ ਲਗਾਵਾਂਗੇ, ਇੱਕ ਇੰਚ ਆਪਾਂ ਐਕਸਟਰਾ ਵੱਧ ਲਾਉਣਾ, ਠੀਕ ਹੈ। ਤੇ ਇਹਦੇ ਇੱਧਰਲੀ ਸਾਈਡ ਆਪਾਂ ਜਿਹੜੀ ਦੋ ਇੰਚ ਦੀ ਕਾਟ, ਦੋ ਇੰਚ ਜਿਹੜਾ ਲੰਬਾਈ ਹੈ ਕੰਨੀ ਵਾਲੇ ਪਾਸੇ ਜਿਹੜੀ ਆਪਾਂ ਦੋ ਇੰਚ ਲੰਬਾਈ ਵੱਧ ਰੱਖਣੀ ਹੁੰਦੀ ਹੈ ਤੇ ਉੱਧਰਲੀ ਸਾਈਡ ਆਪਣੀ ਪੂਰੀ ਹੁੰਦੀ ਹੈ। ਤੇ ਇਹ ਆਪਾਂ ਹੁਣ ਚਾਲੀ ਇੰਚ ਤੇ ਲਗਾ ਲਿਆ, ਤੇ ਇਹ ਆਪਾਂ ਜਦੋਂ ਗਲਾਈ ਕਰਨੀ ਹੈ ਤੇ ਇੱਧਰੋਂ ਇਹ ਡੇਢ ਜਾਂ ਦੋ ਇੰਚ ਵੱਧ ਰੱਖਣਾ, ਠੀਕ ਹੈ ਨਾ। ਇੱਧਰੋਂ ਆਪਾਂ ਨੇ ਹੁਣ ਇੱਥੋਂ ਆਪਾਂ ਰੱਖ ਕੇ ਤੇ ਆਪਾਂ ਚਾਲੀ ਤੇ ਲਾਇਆ ਸੀ, ਕਿਉਂਕਿ ਨੀਚੇ ਤੋਂ ਆਪਾਂ ਪੀਕੋ ਹੀ ਕਰਾਉਣੀ ਤੇ ਉੱਪਰ ਆਪਣਾ ਸਿਲਾਈ ਚ ਆਉਣਾ, ਉਨਾ ਹੀ ਆਪਾਂ ਨੂੰ ਕੱਪੜਾ ਚਾਹੀਦਾ ਹੁੰਦਾ। ਤੇ ਕੁਛ ਇਹਦੀ ਲੰਬਾਈ ਰੇਬ ਹੁੰਦਾ ਤੇ ਵੈਸੇ ਹੀ ਵੱਧ ਜਾਂਦੀ ਹੈ ਨਾ। ਤੇ ਹੁਣ ਆਪਣੀ ਇਹ ਚਾਲੀ ਇੰਚ ਤੇ ਆਪਾਂ ਨੇ ਡੇਢ ਇੰਚ ਵੀ ਰੱਖ ਸਕਦੇ ਤੇ ਦੋ ਇੰਚ ਵੀ, ਆਪਾਂ ਦੋ ਇੰਚ ਵੱਧ ਰੱਖਾਂਗੇ ਕੰਨੀ ਵਾਲਾ ਪਾਸਾ, ਠੀਕ ਹੈ। ਇੱਥੇ ਕੰਨੀ ਵਾਲੇ ਪਾਸੇ ਆਪਾਂ ਦੋ ਇੰਚ ਵੱਧ ਰੱਖਣਾ ਤੇ ਜਿਹੜਾ ਆਪਣਾ ਆਮ ਲੰਬਾਈ ਹੈ ਉਹ ਆਪਣੀ ਇੱਥੇ ਆਉਂਦੀ ਹੈ। ਇਹ ਦੋ ਨਿਸ਼ਾਨ ਲਾ ਲਏ ਆਪਾਂ। ਤੇ ਹੁਣ ਆਪਾਂ ਕੀ ਕਰਾਂਗੇ, ਉੱਪਰੋਂ ਰੱਖ ਲਾਂਗੇ ਜਿੱਥੋਂ ਆਪਾਂ ਪਹਿਲਾਂ ਮਿਣਿਆ, ਕਿਉਂਕਿ ਆਪਣੇ ਫਿਰ ਗਲਾਈ ਜਿਹੜੀ ਸਾਰੀ ਇੱਕੋ ਜਿਹੀ ਆ ਜੂਗੀ। ਤੇ ਇੱਥੋਂ ਰੱਖ ਕੇ ਵੀ ਆਪਾਂ ਇੱਦਾਂ ਲਗਾ ਸਕਦੇ ਹਾਂ, ਤੇ ਜੇ ਆਪਾਂ ਉੱਪਰੋਂ ਰੱਖਾਂਗੇ ਤਾਂ ਆਪਣੀ ਜਿਹੜੀ ਇੱਥੋਂ ਸਾਰੇ ਨਿਸ਼ਾਨ ਆਪਣੇ ਸੇਮ ਇੱਕੋ ਜਿਹੇ ਲੱਗਣਗੇ। ਉੱਪਰਲੀ ਸਾਈਡ ਆਊ ਤਾਂ ਇੱਥੇ ਆਪਾਂ ਰੱਖ ਕੇ ਇਹਨੂੰ ਇੰਚੀ ਟੇਪ ਨੂੰ ਇਦਾਂ ਤੇ ਆਪਾਂ ਲੰਬਾਈ ਜਿਹੜੀ ਇੱਥੋਂ ਮਿਣਨੀ। ਹੁਣ ਇਹ ਆਪਣੀ ਅਠਤਾਲੀ ਇੰਚ ਹੈ, ਠੀਕ ਹੈ, ਜਿਹੜਾ ਨਿਸ਼ਾਨ ਲੱਗਿਆ ਅਠਤਾਲੀ ਤੇ, ਠੀਕ ਹੈ ਜੀ। ਇੱਧਰ ਆਪਣਾ ਅਠਤਾਲੀ ਤੇ ਲੱਗਿਆ ਤੇ ਇਹਨੂੰ ਆਪਾਂ ਇੱਥੇ ਹੀ ਰੱਖ ਕੇ ਤੇ ਆਪਾਂ ਇਹ ਨਿਸ਼ਾਨ ਜਿਹੜਾ ਇੱਧਰਲੀ ਸਾਈਡ ਇੱਥੇ ਹੀ ਰੱਖ ਲਾਂਗੇ ਤੇ ਇੱਥੋਂ ਇੰਚੀ ਟੇਪ ਰੱਖ ਕੇ ਤੇ ਆਪਾਂ ਇਹਦੀ ਇਸ ਤਰ੍ਹਾਂ ਇੱਧਰਲੀ ਸਾਈਡ ਵੀ ਨਿਸ਼ਾਨ ਲਾਉਣੇ ਆਪਾਂ। ਆਪਣਾ ਅਠਤਾਲੀ ਆ ਗਿਆ। ਇੱਧਰਲੀ ਸਾਈਡ ਜਿੱਥੇ ਉੱਪਰ ਆਪਾਂ ਉੱਥੇ ਹੀ ਰੱਖਣਾ, ਇੱਧਰਲੀ ਸਾਈਡ ਆਪਣਾ ਹੱਥ ਨਹੀਂ ਆ ਰਿਹਾ ਸੀ ਨਾ, ਅਠਤਾਲੀ ਜਿੱਥੇ ਆ ਗਿਆ ਉੱਥੇ ਆਪਾਂ ਨੇ ਨਿਸ਼ਾਨ ਲਾ ਲੈਣਾ ਅਠਤਾਲੀ ਤੇ, ਠੀਕ ਹੈ ਜੀ। ਇੱਥੇ ਆਪਣਾ ਇੰਨਾ ਆਪਾਂ ਨੂੰ ਚਾਹੀਦਾ ਕੱਪੜਾ ਇਹ ਅਠਤਾਲੀ। ਹੁਣ ਆਪਾਂ ਇਹਨੂੰ ਉੱਥੋਂ ਰੱਖ ਕੇ ਇਦਾਂ ਹੀ ਅਠਤਾਲੀ ਦੇ ਹਿਸਾਬ ਨਾਲ ਵੀ ਲਾ ਸਕਦੇ ਆ, ਤੇ ਜੇ ਆਪਾਂ ਇੱਥੋਂ ਰੱਖਣਾ ਜ਼ਿਆਦਾ ਆਪਾਂ ਤੋਂ ਫੜਨਾ ਔਖਾ ਹੋ ਜਾਂਦਾ, ਇਹਨੂੰ ਆਪਾਂ ਇੱਥੋਂ ਰੱਖ ਕੇ ਮਿਣਾਂਗੇ, ਠੀਕ ਹੈ। ਲੰਬਾ ਜ਼ਿਆਦਾ ਬਣ ਜਾਂਦਾ, ਫਿਰ ਆਪਾਂ ਨੂੰ ਇੰਚੀ ਟੇਪ ਫੜਨਾ ਔਖਾ। ਤੇ ਇੱਥੋਂ ਰੱਖ ਕੇ ਆਪਾਂ ਦਸ ਤੋਂ ਸਾਢੇ ਚੌਂਤੀ ਦੇ ਲਾ ਲਾਂਗੇ। ਇੱਥੋਂ ਰੱਖ ਕੇ ਸਾਢੇ ਚੌਂਤੀ, ਸਾਢੇ ਚੌਂਤੀ ਤੇ ਇੱਕ ਨਿਸ਼ਾਨ ਇੱਥੇ ਲਾ ਲੈਣਾ, ਠੀਕ ਹੈ। ਫਿਰ ਆਪਾਂ ਇੱਥੇ ਹੀ ਰੱਖਣਾ ਇੰਚੀ ਟੇਪ ਨੂੰ ਉੱਪਰੋਂ, ਠੀਕ ਹੈ, ਇੱਥੇ ਹੀ ਰੱਖਾਂਗੇ ਤੇ ਇੱਧਰ ਨੂੰ ਲਿਆ ਕੇ ਇਹਨੂੰ ਤੇ ਆਪਾਂ ਸਾਢੇ ਚੌਂਤੀ 'ਚ ਇੱਕ ਨਿਸ਼ਾਨ ਫਿਰ ਹੋਰ ਲਾਵਾਂਗੇ। ਫਿਰ ਥੋੜਾ ਜਿਹਾ ਇਹਨੂੰ ਅੱਗੇ ਕਰਾਂਗੇ ਇੱਥੋਂ ਤੇ ਇਹਦੀ ਇੱਥੇ ਫਿਰ ਆਪਾਂ ਸਾਢੇ ਚੌਂਤੀ ਤੇ ਇਦਾਂ ਆਪਾਂ ਗਲਾਈ ਕਰਦੇ ਜਾਣਾ ਸਾਰੇ ਦੀ, ਠੀਕ ਹੈ ਜੀ। ਤੇ ਇੱਥੋਂ ਤੁਹਾਨੂੰ ਲਾ ਕੇ ਦਿਖਾਉਣੇ ਆ, ਇਹ ਇੱਥੋਂ ਰੱਖ ਕੇ ਫਿਰ ਸਾਢੇ ਚੌਂਤੀ, ਜਿੱਥੇ ਜਿੱਥੇ ਆਪਣਾ ਥੋੜਾ ਰੇਵ ਹੈ ਇੱਧਰ ਆਪਾਂ ਪੂਰਾ ਸਾਢੇ ਚੌਂਤੀ ਚੌਂਤੀ ਰੱਖਾਂਗੇ। ਫਿਰ ਵਿਚਾਲਾ ਆ ਗਿਆ ਜਦੋਂ ਇਹ ਆਪਣਾ ਸੈਂਟਰ ਆ ਗਿਆ, ਜਦੋਂ ਇਹਦਾ ਸੈਂਟਰ 'ਚੋਂ ਆਪਾਂ ਰੱਖ ਕੇ ਇੱਥੋਂ ਇੰਚੀ ਟੇਪ ਬਰਾਬਰ ਕਰਕੇ ਤੇ ਇੱਥੋਂ ਆਪਾਂ ਅੱਧਾ ਇੰਚ ਵਧਾ ਲਾਂਗੇ ਪੈਂਤੀ ਤੇ, ਠੀਕ ਹੈ ਜੀ। ਪਹਿਲਾਂ ਆਪਾਂ ਸਾਢੇ ਚੌਂਤੀ ਚੌਂਤੀ ਲਾਇਆ, ਹੁਣ ਆਪਣਾ ਇੱਥੋਂ ਪੈਂਤੀ ਆ ਗਿਆ। ਤੇ ਹੁਣ ਆਪਾਂ ਇਸੇ ਤਰੀਕੇ ਨਾਲ ਹੀ ਦੂਸਰੀ ਸਾਈਡ ਤੱਕ ਇਦਾਂ ਹੀ ਲਿਜਾਵਾਂਗੇ। ਆਪਾਂ ਤੁਹਾਨੂੰ ਇੱਧਰਲੀ ਸਾਈਡ ਤੋਂ ਦੱਸਦੇ ਹਾਂ। ਵਿਚਾਲੋਂ ਰੱਖ ਕੇ ਆਪਣਾ ਹੋ ਗਿਆ ਸੀ ਇਹ ਪੈਂਤੀ, ਠੀਕ ਹੈ, ਇੱਥੋਂ ਆਪਣਾ ਪੈਂਤੀ ਇੰਚ। ਤੇ ਹੁਣ ਆਪਣਾ ਇੱਥੋਂ ਅੱਗੇ ਥੋੜਾ ਜਿਹਾ ਰੱਖਣਾ, ਇੱਥੋਂ ਆਪਣਾ ਹੋ ਜੂ, ਇੱਥੋਂ ਆ ਕੇ ਥੋੜਾ ਜਿਹਾ ਅੱਗੇ ਆ ਕੇ ਸਾਢੇ ਪੈਂਤੀ, ਠੀਕ ਹੈ ਜੀ। ਥੋੜਾ ਥੋੜਾ ਆਪਾਂ ਵਧਾਉਂਦੇ ਆਉਣਾ ਕੰਨੀ ਵੱਲੀ ਨੂੰ। ਇੱਥੋਂ ਵੀ ਆਪਣਾ ਸਾਢੇ ਪੈਂਤੀ, ਦੋ ਨਿਸ਼ਾਨ ਸਾਢੇ ਪੈਂਤੀ ਦੇ, ਦੋ ਆਪਾਂ ਪੈਂਤੀ ਦੇ ਲਾਏ ਸੀ, ਦੋ ਆਪਾਂ ਚੌਂਤੀ ਦੇ ਲਾਏ ਸੀ, ਸਾਢੇ ਚੌਂਤੀ ਸੌਰੀ, ਅੱਧਾ ਅੱਧਾ ਇੰਚ ਵਧਾਉਣਾ। ਹੁਣ ਆਪਾਂ ਨੇ ਇੱਥੇ ਛੱਤੀ ਦਾ, ਠੀਕ ਹੈ। ਤੇ ਹੁਣ ਇਦੋਂ ਅੱਗੇ ਵੀ ਆਪਾਂ ਨੇ ਸਾਢੇ ਛੱਤੀ, ਤੇ ਇੱਦਾਂ ਆਪਣੀ ਜਿਹੜੀ ਇਹ ਦੋ ਇੰਚ ਨਿਸ਼ਾਨ ਕੋਲੇ ਘਟਦੇ ਘਟਦੇ ਨਿਸ਼ਾਨ ਲਾ ਕੇ ਆਪਾਂ ਨੇ ਵਧਾ ਲਿਆ, ਜਿਹੜਾ ਥੋੜ੍ਹਾ ਥੋੜ੍ਹਾ ਵਧਾਉਂਦੇ ਆਉਣਾ ਤੇ ਇਸ ਤਰੀਕੇ ਨਾਲ ਆਪਾਂ ਇਹ ਗਲਾਈ 'ਚ ਨਿਸ਼ਾਨ ਲਾ ਲੈਣਾ, ਠੀਕ ਹੈ। ਕੰਨੀ ਵਾਲੀ ਤੁਸੀਂ ਜ਼ਰੂਰ ਜਿਹੜਾ ਤੁਸੀਂ ਦੋ ਇੰਚ ਵੱਧ ਰੱਖਣਾ, ਫਿਰ ਤੁਹਾਡਾ ਜਿਹੜਾ ਪਲਾਜੋ ਹੈ ਉਹ ਤੁਸੀਂ ਜਿਵੇਂ ਆਪਣਾ ਵਿਚਾਲਾ ਚੱਕਵਾਂ ਬਣ ਜਾਂਦਾ ਤੇ ਸਾਈਡਾਂ ਜਿਹੜੀਆਂ ਸਾਈਡਾਂ ਨੂੰ ਲਮਕਦੀ ਜੀ ਬਣ ਜਾਂਦੀ ਹੈ ਪਲਾਜ਼ੋ, ਉੱਦਾਂ ਨਹੀਂ ਬਣਦੀ ਇਹ, ਠੀਕ ਹੈ ਨਾ। ਜੇ ਤੁਸੀਂ ਆਹ ਦੋ ਇੰਚ ਵੱਧ ਰੱਖੋਗੇ। ਇਸ ਤਰੀਕੇ ਨਾਲ ਆਪਾਂ ਗਲਾਈ ਕਰ ਲੈਣੀ ਸਾਰੀ। ਹੁਣ ਆਪਣੀ ਲੈਂਥ 'ਚ ਇੱਥੇ ਜੋੜ ਇੰਨਾ ਕੁ ਜੋੜ ਪਊਗਾ, ਠੀਕ ਹੈ ਨਾ। ਇਹ ਆਪਣਾ ਜਿਹੜਾ ਜੋੜਾ ਹੈ ਇੰਨਾ ਕੁ ਜੋੜ ਹੀ ਪਊਗਾ। ਇਹ ਆਪਾਂ ਜੋੜ ਜਿਹੜਾ ਬੈਕ ਸਾਈਡ ਵੱਲੀ ਵੀ ਕਰ ਸਕਦੇ ਜਦੋਂ ਪਾਉਣੇ ਆ, ਤੇ ਇਹ ਆਪਾਂ ਗੋਲ ਲਾਸਟਿਕ ਪਾਉਣਾ ਹੋਵੇ ਤਾਂ ਆਪਾਂ ਜਦੋਂ ਪਾਉਣ ਲੱਗਣਾ ਉਹ ਧਿਆਨ ਰੱਖਣਾ, ਆਪਾਂ ਬੈਕ ਤੇ ਕਰ ਲੈਣਾ, ਤੇ ਵੈਸੇ ਨੀਚੇ ਹੀ ਆ ਜਾਂਦਾ, ਜ਼ਿਆਦਾ ਜੋੜ ਨਹੀਂ ਦੀਦਾ। ਹੁਣ ਆਪਾਂ ਇਹਦੀ ਜਿਹੜੀ ਝੋਲੀ ਵਾਲੀ ਕਾਟ ਕਿਵੇਂ ਪਾਉਣੀ ਹੈ, ਠੀਕ ਹੈ, ਹੁਣ ਉਹ ਦੱਸਾਂਗੇ ਤੁਹਾਨੂੰ। ਝੋਲੀ ਵਾਲੀ ਕਾਟ ਜਿਹੜੀ ਹੈ ਆਪਾਂ ਇਸ ਨਿਸ਼ਾਨ ਤੋਂ ਨੀਚੇ ਨੂੰ ਇੱਥੋਂ ਰੱਖ ਲੈਣਾ ਹੈ। ਆਪਣੀ ਪੰਜ ਇੰਚ ਦੀ ਤਾਂ ਬੈਲਟ ਹੋ ਗਈ, ਠੀਕ ਹੈ, ਤੇ ਇੱਥੋਂ ਅੱਧਾ ਇੰਚ ਆਪਣਾ ਸਿਲਾਈ ਚ ਆਉਣਾ, ਆਪਾਂ ਸਾਢੇ ਚਾਰ ਤੇ ਰੱਖ ਲੈਣਾ। ਤੇ ਇੱਥੋਂ ਆਪਾਂ ਨੇ ਜਿਵੇਂ ਸਲਵਾਰ ਦੀ ਆਪਾਂ ਕੱਟਦੇ ਬਸ ਉਹੀ ਦਸ ਇੰਚ ਆਪਾਂ ਜਿਵੇਂ ਕੱਟਦੇ ਨਾ, ਦਸ ਇੰਚ ਆਸਨ ਜਦੋਂ ਕੱਟਦੇ ਹਾਂ ਝੋਲੀ ਸਲਵਾਰ ਦੀ, ਉਵੇਂ ਆਪਾਂ ਦਸ ਇੰਚ ਹੀ ਰੱਖਣੀ ਹੈ। ਤੇ ਆਪਣਾ ਉੱਪਰ ਆਹ ਵਿੱਚ ਆ ਕੇ ਤੇ ਆਪਣੀ ਉਹੀ ਝੋਲੀ ਜਿਹੜੀ ਤੇਰਾਂ ਸਾਢੇ ਤੇਰਾਂ ਰਹਿ ਜਾਊਗੀ, ਠੀਕ ਹੈ ਜੀ। ਇੱਥੋਂ ਰੱਖ ਕੇ ਆਪਾਂ ਦਸ ਇੰਚ ਤੇ ਨਿਸ਼ਾਨ ਲਗਾ ਲੈਣਾ। ਦਸ ਇੰਚ ਤੇ ਨਿਸ਼ਾਨ ਲਾ ਕੇ ਇੱਧਰ ਆਪਾਂ ਜਿਹੜਾ ਦੋ ਇੰਚ ਤੇ ਡੇਢ ਇੰਚ ਵੀ ਲਾ ਸਕਦੇ ਤੇ ਇੱਥੋਂ ਦੋ ਇੰਚ, ਇੱਥੋਂ ਆਪਾਂ ਲਾ ਲਾਂਗੇ ਦੋ ਇੰਚ ਦਾ ਇੱਥੇ ਨਿਸ਼ਾਨ, ਠੀਕ ਹੈ। ਇਸ ਤਰ੍ਹਾਂ ਨਿਸ਼ਾਨ ਲਾ ਲੈਣਾ। ਜਿਹੜਾ ਆਪਣਾ ਇਹ ਦੋ ਦਾ ਕੋਰਨਰ ਹੈ, ਇੱਥੋਂ ਇੰਚੀ ਟੇਪ ਰੱਖਾਂਗੇ, ਇਹਦੇ ਨਾਲ ਇੱਦਾਂ ਮਿਲਾ ਲਾਂਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਮਿਲਾ ਕੇ ਇੱਦਾਂ ਆਪਾਂ ਇਹਦੀ ਜਿਹੜੀ ਝੋਲੀ ਵਾਲੀ ਹੈ ਆਪਾਂ ਇਸ ਦੇ ਨਾਲ ਇੱਦਾਂ ਲਿਆ ਕੇ ਇੱਥੇ ਲਿਆ ਕੇ ਮਿਲਾ ਦੇਣੀ ਹੈ, ਠੀਕ ਹੈ। ਇਹਦੇ ਜਮਾਂ ਉੱਪਰ ਨਹੀਂ ਜਾਣਾ ਕਿਉਂਕਿ ਆਪਣਾ ਇੱਥੋਂ ਕੱਪੜਾ ਘੱਟ ਜਾਣਾ ਨਹੀਂ ਫਿਰ, ਤੇ ਆਪਣਾ ਇੱਥੇ ਲਿਆ ਕੇ ਮਿਲਾਵਾਂਗੇ ਤੇ ਇੱਥੋਂ ਆਪਣਾ ਜਿਹੜਾ ਕੱਪੜਾ ਪੂਰਾ ਰਹੂਗਾ, ਇੱਥੋਂ ਆਪਣਾ ਜਿਹੜੀ ਗਲਾਈ ਵੱਧ ਜਾਣੀਗਾ। ਹੁਣ ਆਪਾਂ ਜਿਹੜਾ ਦੋ ਦਾ ਲਾਇਆ ਸੀ ਦਸ ਤੱਕ, ਠੀਕ ਹੈ ਜੀ, ਤੁਸੀਂ ਦਸ ਹੀ ਲਾਉਣਾ, ਇਹ ਜ਼ਿਆਦਾ ਝੋਲੀ ਜੇ ਲੰਬੀ ਬਣ ਗਈ ਫਿਰ ਵੀ ਨਹੀਂ ਸੈੱਟ ਆਉਣੀ, ਕਿਉਂਕਿ ਪੰਜ ਇੰਚ ਦੀ ਆਪਣੀ ਬੈਲਟ ਹੋ ਜਾਣੀ ਹੈ, ਦਸ ਇੰਚ ਹੀ ਲਾਵਾਂਗੇ। ਇਹਦੀ ਫਿਰ ਆਪਾਂ ਗਲਾਈ ਕਰਨੀ ਹੈ। ਤੁਸੀਂ ਗਲਾਈ ਕਿਵੇਂ ਕਰਨੀ ਹੈ, ਇੱਥੋਂ ਆਪਾਂ ਲਾਵਾਂਗੇ, ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ ਵੀ ਆਪਾਂ ਇਹਦੀ ਗਲਾਈ ਕਿਵੇਂ ਕਰਨੀ ਹੈ, ਠੀਕ ਹੈ ਜੀ। ਇਹਦੀ ਆਪਾਂ ਗਲਾਈ ਕਰਾਂਗੇ ਇੱਦਾਂ, ਆਪਾਂ ਲੈ ਰੱਖ ਲਿਆ, ਝੋਲੀ ਦਾ ਨਿਸ਼ਾਨ ਲਾ ਲਿਆ ਸਾਰੇ, ਤੇ ਇਹਦੀ ਆਪਾਂ ਫਿਰ ਗਲਾਈ ਕਰਨੀ ਹੈ ਇਸ ਤਰ੍ਹਾਂ। ਇਹ ਆਪਾਂ ਦੋ ਇੰਚ ਰੱਖਿਆ ਤੇ ਇਹਦੀ ਆਪਾਂ ਇੱਥੋਂ ਦਸ ਇੰਚ, ਠੀਕ ਹੈ। ਹੁਣ ਆਪਾਂ ਇੱਥੋਂ ਆਪਾਂ ਪੌਣੇ ਕੁ ਇੰਚ ਦਾ ਨਿਸ਼ਾਨ ਲਾ ਲੈਣਾ, ਅੱਧੇ ਤੋਂ ਥੋੜ੍ਹਾ ਵੱਧ, ਤੇ ਇਹਨੂੰ ਆਪਾਂ ਬਸ ਇੱਦਾਂ ਗਲਾਈ ਕਰ ਦੇਣੀ ਹੈ, ਕੋਰਨਰ ਚੋਂ ਲਾ ਲੈਣਾ ਤੇ ਇਹਦੀ ਆਪਾਂ ਇੱਦਾਂ ਹੀ ਗਲਾਈ ਇਹਦੇ ਨਾਲ ਮਿਲਾ ਦੇਣੀ ਹੈ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਜਿਹੜੀ ਇਹਦੀ ਗਲਾਈ ਕਰਨੀ ਹੈ।
ਇੱਥੋਂ ਚੱਕਾਂਗੇ ਗਲਾਈ ਤੇ ਇਦਾਂ ਹੀ ਆਪਾਂ ਥੋੜ੍ਹੀ ਜਿਹੀ ਬਸ ਇਸ ਤਰ੍ਹਾਂ ਗਲਾਈ ਕਰ ਦੇਣੀ ਹੈ ਤੇ ਇਹ ਆਪਾਂ ਜਿਹੜੀ ਝੋਲੀ ਵਾਲੀ ਆਪਣੀ ਸਿਉਣ ਇਦਾਂ ਲੱਗੂਗੀ, ਠੀਕ ਹੈ। ਤੇ ਇੱਥੋਂ ਆਪਾਂ ਜਿਹੜੀ ਇੱਧਰਲੀ ਸਾਈਡ ਕੰਨੀ ਹੈ, ਇੱਥੋਂ ਆਪਾਂ ਨੇ ਨੀਚੇ ਤੋਂ ਕਾਟ ਪਾਉਣੀ ਹੈ, ਠੀਕ ਹੈ। ਇਹ ਤੁਹਾਨੂੰ ਦਿਖਾਉਣੀ ਹੈ ਨੀਚੇ ਤੋਂ ਆਪਾਂ ਕਾਟ ਜਿਹੜੀ ਕਿਵੇਂ ਪਾਉਣੀ ਹੈ ਪਲਾਜ਼ੋ ਦੀ, ਠੀਕ ਹੈ, ਤਾਂ ਕਿ ਆਪਣੀ ਜਿਹੜੀ ਵਿਚਾਲੜੀ ਸਿਉਣ ਖਿੱਚ ਨਾ ਪਵੇ ਤੇ ਉੱਚੀ ਨਾ ਬਣੇ। ਪਲਾਜ਼ੋ ਦੀ ਅੰਬਰੇਲਾ ਦੀ ਵੀ ਇਹ ਪ੍ਰੋਬਲਮ ਬਹੁਤ ਆਉਂਦੀ ਹੈ ਕਈ ਭੈਣਾਂ ਨੂੰ ਵੀ ਜਿਹੜਾ ਝੋਲੀ ਵਾਲੀ ਸਿਉਣ ਆ ਸਾਡੀ, ਉਹ ਜਿਹੜੀ ਵਿਚਾਲੋਂ ਖਿੱਚਵੀਂ ਚੱਕਵੀਂ ਬਣ ਜਾਂਦੀ ਹੈ ਤੇ ਜਿਹੜੀ ਕਿ ਰੇਵਲੀ ਉੱਧਰਲੀ ਸਾਈਡ ਰੇਵ ਪਾਸਾ ਉਹ ਲਮਕਦਾ ਹੈ ਨਾ। ਤੇ ਜੇ ਤੁਸੀਂ ਆਹ ਦੋ ਇੰਚ ਵੱਧ ਰੱਖੋਗੇ, ਇਹਦੇ ਨਾਲ ਇਹ ਪਾਸਾ ਲਮਕਦਾ ਨਹੀਂ ਬਣਦਾ, ਸਹੀ ਬਣੂਗਾ, ਠੀਕ ਹੈ। ਲੈਂਥ ਵੈਸੇ ਤੁਸੀਂ ਜੇ ਘਟਾਉਣੀ ਘਟਾ ਸਕਦੇ ਆ ਆਪਦੀ ਮਰਜ਼ੀ ਨਾਲ। ਤੇ ਹੁਣ ਆਪਾਂ ਇੱਥੋਂ ਦੀ ਦੋ ਇੰਚ ਦਾ ਨਿਸ਼ਾਨ ਲਾ ਲੈਣਾ, ਠੀਕ ਹੈ ਨਾ। ਜਿਹੜੀ ਇਹ ਕੰਨੀ ਹੈ, ਇੱਧਰੋਂ ਦੋ ਇੰਚ ਦਾ ਲਾ ਕੇ ਇਹਨੂੰ ਆਪਾਂ ਇਸ ਝੋਲੀ ਵਾਲੇ ਨਾਲ ਮਿਲਾਉਣਾ ਇੱਦਾਂ, ਠੀਕ ਹੈ ਨਾ। ਇਸ ਤਰ੍ਹਾਂ ਤੁਸੀਂ ਇਹ ਕਾਟ ਵੀ ਇੱਥੋਂ ਜ਼ਰੂਰ ਪਾਉਣੀ ਹੈ ਤਾਂ ਕਿ ਤੁਹਾਡੀ ਜਿਹੜੀ ਕੰਨੀ, ਕਈ ਵਾਰ ਕੰਨੀ ਵੀ ਖਿੱਚਵੀਂ ਹੁੰਦੀ ਹੈ ਤੇ ਨਾਲੇ ਤਾਂ ਉਹ ਲਹਿ ਜਾਂਦੀ ਹੈ ਕੰਨੀ ਆਪਣੀ, ਨਾਲੇ ਜਿਹੜੀ ਆਪਣੀ ਇੱਥੋਂ ਬਿਲਕੁਲ ਸਿੱਧਾ ਜਿਹਾ ਹੁੰਦਾ ਉਹ ਆਪਣੀ ਇਹ ਕਾਟ ਪੈ ਕੇ ਇਸ ਤਰੀਕੇ ਨਾਲ ਆਪਣਾ ਇਹਦੀ ਜਿਹੜੀ ਕਾਟ ਪਾ ਸਕਦੇ ਦੋ ਇੰਚ ਦੀ। ਤੇ ਜੇ ਤੁਸੀਂ ਘੇਰਾ ਘੱਟ ਕਰਨਾ ਤੇ ਇੱਥੋਂ ਆਪਾਂ ਘੇਰਾ ਵੀ ਇਹਦਾ ਘਟਾ ਸਕਦੇ ਹਾਂ। ਇੱਥੋਂ ਆਪਾਂ ਭਾਵੇਂ ਤੁਸੀਂ ਪੰਜ ਇੰਚ ਦਾ ਇੱਥੋਂ ਨਿਸ਼ਾਨ ਲਾ ਕੇ ਤੇ ਇਹਨੂੰ ਇਹਦੇ ਨਾਲ ਮਿਲਾ ਲਓ ਤੇ ਫਿਰ ਤੁਹਾਡਾ ਜਿਹੜਾ ਇਹਦਾ ਘੇਰਾ ਥੋੜ੍ਹਾ ਜਿਹਾ ਹੋਰ ਘੱਟ ਜਾਊਗਾ ਤੇ ਨਾਲੇ ਆਪਣੀ ਵਿਚਾਲੋਂ ਖਿੱਚ ਨਹੀਂ ਪੈਂਦੀ ਤੇ ਆਪਾਂ ਥੋੜ੍ਹਾ ਜਿਹਾ ਘੇਰਾ ਘਟਾ ਸਕਦੇ ਹਾਂ, ਠੀਕ ਹੈ ਜੀ। ਇੱਦਾਂ ਆਪਾਂ ਤੁਸੀਂ ਇਹਨੂੰ ਕਟਾਈ ਕਰ ਸਕਦੇ ਆ ਅੰਬਰੇਲਾ ਪਲਾਜ਼ੋ ਦੀ। ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ। ਹਾਂਜੀ, ਫਿਰ ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਇੱਥੋਂ ਰੱਖ ਕੇ ਆਪਾਂ ਨੇ ਇਹਨੂੰ ਕੱਟ ਕਰਨਾ, ਜਿੱਥੇ ਆਪਣਾ ਨਿਸ਼ਾਨ ਲਾਇਆ ਸੀ ਗਲਾਈ ਵਾਲਾ, ਗਲਾਈ 'ਚ ਹੀ ਆਪਾਂ ਨੇ ਇਹ ਕੱਟ ਕਰਨਾ, ਠੀਕ ਹੈ। ਫਿਰ ਆਪਣੇ ਪਲਾਜ਼ੋ ਦੇ ਵਾਲ ਬਹੁਤ ਸੋਹਣੇ ਬਣਦੇ। ਜੇ ਆਪਾਂ ਸਿੱਧਾ ਕੱਟ ਕਰਾਂਗੇ ਤੇ ਇਹ ਆਪਣੇ ਵਾਲ ਜਿਹੜੇ ਸਹੀ ਨਹੀਂ ਬਣਦੇ। ਤੇ ਇਹ ਆਪਣਾ ਦੇਖੋ ਤੁਸੀਂ ਸਿੱਧਾ ਬਣ ਗਿਆ ਇਹ। ਜੇ ਆਪਾਂ ਇਹਦੀ ਸਿੱਧੀ ਕਾਟ ਪਾਉਣੀ ਆ ਤੇ ਫਿਰ ਇਹ ਇੱਥੇ ਇੱਥੇ ਜੜਿਆ ਇਸ ਤਰ੍ਹਾਂ ਕੱਟ ਪੈ ਜਾਂਦਾ ਇੱਦਾਂ, ਫਿਰ ਉਹ ਜਿਹੜਾ ਆਪਣਾ ਜੜਨ 'ਚ ਬਹੁਤ ਮੁਸ਼ਕਲ ਆਉਂਦੀ ਹੈ। ਤੇ ਇਹ ਗਲਾਈ 'ਚ ਹੀ ਇੱਦਾਂ ਨਿਸ਼ਾਨ ਲਾਉਣਾ, ਠੀਕ ਹੈ। ਤੇ ਹੁਣ ਆਪਾਂ ਇਹਦੀ ਜਿਹੜੀ ਝੋਲੀ ਆ, ਇੱਥੋਂ ਆਪਾਂ ਝੋਲੀ ਦੀ ਕਟਿੰਗ ਕਰ ਲੈਣੀ ਹੈ। ਇੱਥੋਂ ਰੱਖ ਕੇ ਇੱਦਾਂ ਹੀ ਆਪਾਂ ਗਲਾਈ ਕਰਨੀ ਹੈ ਇਹਦੀ। ਉੱਪਰੋਂ ਆਪਾਂ ਬਰਾਬਰ ਨਾਲ ਦੀ ਨਾਲ ਇੱਥੋਂ ਹੀ ਨੀਚੇ ਲਾ ਕੇ ਤੇ ਆਪਾਂ ਇਸ ਤਰ੍ਹਾਂ ਹੀ ਕਟਿੰਗ ਕਰਨਾ ਹੈ, ਠੀਕ ਹੈ। ਹੁਣ ਆਪਾਂ ਜਿਹੜਾ ਇਹ ਦੋ ਇੰਚ ਦੀ ਹੈ, ਇਹ ਵੀ ਆਪਾਂ ਇੱਥੋਂ ਇੱਧਰੋਂ ਸ਼ੁਰੂ ਨਹੀਂ ਕਰਨੀ, ਆਪਾਂ ਇੱਥੋਂ ਨੀਚੇ ਤੋਂ ਹੀ ਇੱਥੋਂ ਸ਼ੁਰੂ ਕਰਾਂਗੇ, ਠੀਕ ਹੈ। ਇਹ ਦੋ ਇੰਚ ਦੀ ਆਪਣੀ ਜਿਹੜੀ ਕਾਟ ਪੈ ਗਈ ਹੈ। ਹੁਣ ਆਪਾਂ ਇੱਧਰਲੀ ਸਾਈਡ ਤੋਂ ਕੱਟ ਕਰਾਂਗੇ।
ਠੀਕ ਹੈ ਜੀ। ਹੁਣ ਆਪਣਾ ਇੱਦਾਂ ਇਹ ਕਟਿੰਗ ਹੋ ਗਿਆ। ਹੁਣ ਇਹਦਾ ਜਿਹੜਾ ਜੋੜ ਪਾਵਾਂਗੇ ਆਪਾਂ, ਇਹਦਾ ਜਿਹੜਾ ਜੋੜ ਆਪਾਂ ਇੱਥੇ ਪਾਉਣਾ, ਠੀਕ ਹੈ, ਇਹਦੇ ਇੱਥੇ ਆਪਾਂ ਪਾਵਾਂਗੇ ਜੋੜ। ਜੋੜ ਆਪਾਂ ਪਾਉਣਾ ਜਿੱਥੋਂ ਆਪਣਾ ਕੱਪੜਾ ਇਹ ਇੱਦਾਂ ਲਿਆ ਨਾ, ਇਹ ਵੀ ਦੇਖ ਸਕਦੇ ਤੁਸੀਂ ਆਪਣਾ ਜਿਹੜਾ ਇੱਦਾਂ ਕੋਰਨਰ ਤਿੱਖਾ ਲਿਆ ਇੱਧਰਲੀ ਸਾਈਡ ਤੋਂ, ਇਸੇ ਦਾ ਹੀ ਆਪਾਂ ਜੋੜ ਪਾਉਣਾ। ਇਹ ਆਪਣਾ ਕੰਨੀ ਨਾਲ ਹੀ ਕੰਨੀ ਜੋੜਨੀ ਆਪਾਂ, ਠੀਕ ਹੈ। ਇੱਥੋਂ ਆਪਾਂ ਇਹਨਾਂ ਨੂੰ ਬਰਾਬਰ ਕਰਾਂਗੇ ਤੇ ਕੰਨੀ ਨਾਲ ਇਸ ਤਰ੍ਹਾਂ ਕੰਨੀ ਜੋੜ ਕੇ ਜੋੜ ਪਾਉਣਾ ਇਹਦਾ, ਇਸ ਤਰ੍ਹਾਂ, ਠੀਕ ਹੈ ਨਾ। ਇਹ ਆਪਾਂ ਇੰਨਾ ਕੁ ਜਿੰਨੀ ਕੁ ਆਪਣੀ ਸਿਉਣ ਆਉਣੀ ਓਨਾ ਆਪਾਂ ਉੱਪਰ ਰੱਖ ਲੈਣਾ ਇਹਦੇ ਇਹਦੇ ਬਰਾਬਰ ਕਰਕੇ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਇੱਦਾਂ ਰੱਖ ਲਿਆ। ਹੁਣ ਆਪਾਂ ਨੂੰ ਕਟਿੰਗ ਕਰਨ ਲਈ ਆਪਾਂ ਨੂੰ ਪਤਾ ਨਹੀਂ ਲੱਗ ਰਿਹਾ ਦੂਸਰੀ ਸਾਈਡ ਆਪਣਾ ਕਿੱਥੇ ਹੈ, ਤੇ ਫਿਰ ਆਪਾਂ ਕੀ ਕਰਨਾ, ਇਹਨੂੰ ਇੱਥੇ ਹੀ ਰੱਖਣਾ, ਇਹਨੂੰ ਇੱਦਾਂ ਹੀ, ਤੇ ਨੀਚੇ ਵਾਲੇ ਕੱਪੜੇ ਨੂੰ ਬਿਲਕੁਲ ਇੱਦਾਂ ਆਪਾਂ ਚੱਕ ਲੈਣਾ, ਠੀਕ ਹੈ। ਇਸ ਤਰ੍ਹਾਂ ਚੱਕ ਕੇ ਬਰਾਬਰ ਰੱਖ ਕੇ ਇਹਨੂੰ ਉੱਪਰ ਕਰ ਲੈਣਾ, ਠੀਕ ਹੈ ਨਾ। ਇੱਦਾਂ ਰੱਖ ਕੇ ਆਪਾਂ ਹੁਣ ਇਹਨੂੰ ਕੱਟ ਕਰ ਦੇਣਾ। ਫਿਰ ਆਪਣਾ ਜਿੰਨਾ ਕੱਪੜਾ ਇੱਥੇ ਜੋੜ ਪੈਣਾ ਉਹ ਆਪਣਾ ਇੱਥੇ ਜੋੜ ਪੈ ਜਾਊਗਾ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹ ਜੋੜ ਕੱਟਣਾ। ਇੱਦਾਂ ਆਪਾਂ ਹੁਣ ਇਹਦੇ ਬਰਾਬਰ ਹੀ ਜੋੜ ਕਟਿੰਗ ਕਰ ਦਿਆਂਗੇ। ਲਓ ਜੀ, ਹੁਣ ਆਪਣਾ ਇਹ ਜੋੜ ਕਟਿੰਗ ਹੋ ਗਿਆ। ਤੇ ਇਹ ਆਪਾਂ ਜਦੋਂ ਜੋੜ ਲਾ ਲਿਆ ਤੇ ਆਪਾਂ ਬਾਅਦ 'ਚ ਵੀ ਇਹਨੂੰ ਨੀਚੇ ਤੋਂ ਗਲਾਈ, ਜਿੱਥੋਂ ਕੋਈ ਵੱਧ ਘੱਟ ਆਪਾਂ ਗਲਾਈ ਕਰ ਸਕਦੇ ਹਾਂ, ਤੇ ਇਹ ਜੋੜ ਆਪਾਂ ਜਿਹੜਾ ਇੱਥੇ ਲਾਉਣਾ ਹੈ, ਠੀਕ ਹੈ। ਇੱਥੇ ਆਪਣਾ ਇਹ ਜੋੜ ਲੱਗ ਜਾਣਾ। ਤੇ ਇਹ ਆਪਣਾ ਹੁਣ ਜਿਹੜਾ ਪਲਾਜੋ ਸਾਰਾ ਕੱਟਿਆ ਗਿਆ ਤੇ ਆਪਣੀ ਇਕੱਲੀ ਰਹਿ ਗਈ ਬੈਲਟ, ਠੀਕ ਹੈ ਜੀ। ਹੁਣ ਆਪਾਂ ਕਰਾਂਗੇ ਇਹਦੀ ਬੈਲਟ ਦੀ ਕਟਿੰਗ। ਹਾਂਜੀ, ਹੁਣ ਆਪਣੀ ਜਿਹੜੀ ਬੈਲਟ ਹੈ ਇੱਥੋਂ ਹੀ ਆਪਾਂ ਨੇ ਇਹਦੀ ਬੈਲਟ ਦੀ ਕਟਿੰਗ ਕਰ ਲੈਣੀ ਹੈ। ਇੱਥੋਂ ਆਪਾਂ ਨੇ ਇਹ ਅੱਠ ਅੱਠ ਇੰਚ ਰੱਖ ਲਾਂਗੇ ਕਿਉਂਕਿ ਆਪਾਂ ਨੇ ਇਲਾਸਟਿਕ ਪਾਉਣਾ ਨਾ ਉੱਪਰ। ਤੇ ਇੱਥੋਂ ਆਪਾਂ ਤੇਈ ਹੈ ਤੇ ਚੌਵੀ ਦੀ ਕਟਾਈ ਕਰਨੀ ਹੈ, ਠੀਕ ਹੈ। ਜੇ ਤੇਈ ਇੰਚ ਹੈ ਤੇ ਚੌਵੀ ਦੀ ਆਪਾਂ ਕਟਾਈ ਕਰਾਂਗੇ। ਲਓ ਜੀ, ਹੁਣ ਆਪਣੀ ਇਹ ਬੈਲਟ ਦੀ ਹੋ ਗਈ ਕਟਿੰਗ। ਤੇ ਹੁਣ ਆਪਾਂ ਇਹਦੀ ਲਾਈਨਿੰਗ ਦੀ ਕਟਿੰਗ ਕਰਾਂਗੇ। ਲਾਈਨਿੰਗ ਆਪਾਂ ਇਸੇ ਤਰੀਕੇ ਨਾਲ ਹੀ ਰੱਖ ਕੇ ਇਦਾਂ ਹੀ ਆਪਾਂ ਵਿਛਾ ਕੇ ਇਹਦੀ ਕਟਿੰਗ ਕਰਨੀ ਹੈ। ਤੇ ਜਿਹੜੀ ਲਾਈਨਿੰਗ ਦੀ ਕਟਿੰਗ ਹੁੰਦੀ ਉਹ ਆਪਾਂ ਥੋੜ੍ਹੀ ਜਿਹੀ ਉੱਚੀ ਰੱਖਣੀ ਹੁੰਦੀ, ਠੀਕ ਹੈ। ਇੱਥੋਂ ਆਪਾਂ ਰੱਖਾਂਗੇ ਥੋੜ੍ਹੀ ਜਿਹੀ ਉੱਚੀ ਲਾਈਨਿੰਗ। ਤੇ ਹੁਣ ਆਪਾਂ ਇਹਦੀ ਲਾਈਨਿੰਗ ਦੀ ਕਟਿੰਗ ਕਰਾਂਗੇ। ਉਹ ਆਪਾਂ ਵੀਡੀਓ ਨਹੀਂ ਬਣਾਉਂਦੇ ਕਿਉਂਕਿ ਇਹਦੇ ਵਾਂਗੂ ਹੀ ਸੇਮ ਹੀ ਕਟਿੰਗ ਕਰਨੀ ਹੈ, ਸਿਰਫ ਆਪਾਂ ਲੰਬਾਈ ਦਾ ਹੀ ਘੱਟ ਰੱਖਣਾ, ਬਾਕੀ ਸਾਰੀ ਚੀਜ਼ ਆਪਾਂ ਇਦਾਂ ਹੀ ਪੂਰੀ ਪੂਰੀ ਰੱਖਾਂਗੇ।
ਹਾਂਜੀ, ਹੁਣ ਆਪਣੇ ਸਾਰੇ ਪਲਾਜ਼ੋ ਦੀ ਹੋ ਗਈ ਕਟਿੰਗ, ਠੀਕ ਹੈ। ਤੇ ਜੇ ਤੁਹਾਨੂੰ ਨਾ ਕੋਈ ਸਮਝ ਲੱਗੀ ਤੇ ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ, ਤੇ ਮੇਰੇ ਚੈਨਲ ਤੇ ਜਾ ਕੇ ਤੁਸੀਂ ਇਹਦੇ ਨਾਲ ਦੀ ਸਟਿਚਿੰਗ ਦੀ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਇਹਨੂੰ ਸਟਿਚ ਕਰਾਂਗੇ ਲਾਈਵ 'ਚ, ਤੇ ਤੁਸੀਂ ਲਾਈਵ ਵੀ ਮੇਰਾ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੀ ਲਾਈਨਿੰਗ ਦੀ ਕਟਿੰਗ ਕਰਾਂਗੇ। ਤੇ ਪਲੀਜ਼ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦਿਆ ਕਰੋ, ਤੇ ਇੱਕ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਨਾ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।